ਲਓ ਜੀ, ਚੜ੍ਹ ਗਿਆ ਦਿਨ, ਆਪਾਂ ਨੇ ਲੜਨੀ ਹੈ ਜੰਗ। ਉਹ ਚੜ੍ਹ ਗਈ ਉੱਪਰ ਵੀ ਪਤਾ ਨਹੀਂ ਕਿਹੜਾ ਪਰਮਾਣੂ ਬੰਬ ਰੋਕਣਾਗਾ। ਆਹ ਦੇਖ, ਇੱਕ ਨਿੱਕੀ ਜੀ ਪੱਤੇ ਖਾਈ ਜਾਂਦੀ ਹੈ, ਰੋਟੀ ਨੂੰ ਸਵਾਦ ਨਹੀਂ ਲੱਗਦੀ ਹੈਗੀ, ਪਤਾ ਨਹੀਂ ਕੀ ਹੈ, ਚਾਹੇ ਮੂੰਹ 'ਚ ਕੋਈ ਕੰਡਾ ਵਜੇ, ਸੁੰਡੀ ਵਜੇ, ਬਿਲਕੁਲ ਨਹੀਂ। ਪੜਦੇ ਪੜਦੇ ਸਾਨੂੰ ਕੋਈ ਉਹ ਫਾਇਦਾ ਨਹੀਂ ਹੈਗਾ ਪੜਦੇ। ਆਹ ਦੇਖ, ਆਹ ਗੋਹਾ ਪਤਾ ਨਹੀਂ ਕਿੱਥੇ ਲੁਕਾਉਂਦੀ ਆ। ਉਹ ਪਾਥੀਆਂ ਹੁੰਦੇ ਨੇ, ਅੱਗ ਬਾਲਣੀ ਹੁੰਦੀ ਹੈਗੀ, ਭੋਰਾ ਹਨਾ, ਚੱਲ ਵੀ ਰੋਟੀ ਰੋਟੀ ਬਣਾ ਲਾਂਗੇ, ਇਹ ਚੱਕੀ ਫਿਰਦੀ ਹੁੰਦੀ ਹੈਗੀ ਲੱਕੜਾਂ। ਪਤਾ ਨਹੀਂ ਕਿਹੜਾ ਇਹਨੂੰ ਇਹਦੇ 'ਚ ਰੋਸਟਡ ਲੱਗਦਾ ਗਾ। ਦੇਖ, ਇਹ ਪਤਾ ਨਹੀਂ ਕਿੱਥੇ ਲੁਕੋ ਕੇ ਰੱਖਦੇ ਹੈਗੀ, ਕੱਢ ਲੈ ਇਹਦੇ ਚੋਂ ਕੀ ਨਿਕਲਦਾ ਗਾ। ਇਹਨੇ ਬਿਲਕੁਲ ਨਹੀਂ ਛੱਡਣਾ ਹੈਗੀ ਕੋਈ ਚੀਜ਼, ਗੋਹਾ ਹੋਊ, ਲੱਕੜ ਹੋਊ, ਕੋਈ ਚੀਜ਼ ਹੋਊਗੀ, ਉਹ ਚੱਕ ਲਿਆਉਣੀ। ਕਿਆ ਦੇਖ, ਪਤਾ ਨਹੀਂ ਪੱਤੇ ਉੱਤੇ ਖਾ ਕੇ ਖਾਂਦੀ ਹੈਗੀ, ਪਤਾ ਨਹੀਂ ਕੀ ਲੱਗਦਾ ਗਾ। ਛੱਡਣਾ ਹੀ ਵੀ ਕਿਉਂ ਚੀਜ਼ ਛੱਡਤੀ। ਹੁਣ ਉਹਨੂੰ ਫੜੂੰਗਾ, ਦੇਖੀ। ਆ ਜਾ ਇੱਧਰ ਦੇ ਇੱਧਰ। ਬਿਲਕੁਲ ਨਹੀਂ ਇਹਨੇ ਫੜਾਉਣਾ ਹੈਗਾ। ਉਹ ਗੋਹਾ ਜਿਹਾ ਟੁੱਪ ਜਿਹਾ ਚੱਕੀ ਫਿਰਦੀ ਹੈ, ਕੋਈ ਚੁੱਲ੍ਹੇ ਚੀਜ਼ ਉਹ ਚੱਕ ਲਿਆਊਗੀ। ਇਹਨੇ ਸਾਰੀ ਦਿਹਾੜੀ ਨਾ ਬਸ ਐਂ ਫਿਰੀ ਜਾਣਾ, ਕਿਤੇ ਕੋਈ ਚੀਜ਼ ਚੱਕ ਲਈ, ਕੋਈ ਚੀਜ਼। ਆ ਦੇਖ, ਚੱਲ ਚੱਲ ਚੱਲ, ਤੇ ਛਿੱਤਰ ਬਹੁਤ ਪੈਣੇ ਨੇ। ਫੜਾ ਦੇ ਇੱਧਰ ਨੂੰ ਮੈਨੂੰ ਚੁੱਪ ਕਰਕੇ। ਇਹਨੇ ਬਿਲਕੁਲ ਨਹੀਂ ਫੜਾਉਣਾ। ਉਹਦੇ ਸਾਹਮਣੇ ਜਾਨਵਰ ਵਿਚਾਰੇ ਕਬੂਤਰ ਚੁੱਪਚਾਪ ਬੈਠੇ ਨੇ ਆਸੇ ਪਾਸੇ, ਬਿਲਕੁਲ ਸ਼ਾਂਤ ਹੁੰਦਾ ਗਾ। ਮੀਂਹ ਪਿਆ ਗਾ ਹੁਣ, ਠੀਕ ਆ। ਤੇ ਇਹਨੇ ਜਿਉਂ ਇੰਜਨ ਵਾਂਗੂ ਸਟਾਰਟ ਹੋ ਜਾਣਾ ਮਾਵਾਂ ਧੀਆਂ ਨੇ ਹਨਾ, ਜਿਉਂ ਇਹਨਾਂ ਨੇ ਪਤਾ ਨਹੀਂ ਕਿਹੜੇ ਜਨਮ ਦੇ ਵਿੱਚ ਪਤਾ ਨਹੀਂ ਇਹਨਾਂ ਨੂੰ ਪਿਆਰ ਖੇਡੀ ਨਹੀਂ ਹੋਣੀ ਹੈਗੀ, ਪਤਾ ਨਹੀਂ ਵਿਛੜੀਆਂ ਮੈਨੂੰ ਲੱਗਦਾ ਹੋਣੀ ਹੈ ਕਾਫੀ ਟਾਈਮ ਦੀਆਂ ਹਨਾ। ਇਹਨਾਂ ਨੇ ਬਿਲਕੁਲ ਨਹੀਂ ਕੋਈ ਚੀਜ਼ ਛੱਡਣੀ ਹੈਗੀ। ਆ ਨਿੱਕੀ ਜੀ ਟਿੱਡੀ ਹੈਗੀ, ਜਿੰਨੇ ਛਿੱਤਰ ਪੈਣੇ ਘੱਟ ਨੇਗੇ। ਉਹ ਉੱਪਰ ਖੜੀ ਹੈ, ਪਤਾ ਨਹੀਂ ਕਿਹੜੀ ਜੰਗ ਦੇਖ ਰਹੀ, ਕਿਤੇ ਜੰਗ ਜੁੰਗ ਤਾਂ ਨਹੀਂ ਲੱਗ ਜੇ। ਕੋਈ ਭੌਂਕਦਾ ਨਹੀਂ ਹੈਗਾ, ਕੱਲੀ ਟੌਂ ਟੌਂ ਲੱਗ ਜਾਂਦੀ ਹੈ ਕਰਨ। ਫੇਰ ਉੱਤੇ ਨਹੀਂ ਕੋਈ ਦਿਸੂ ਤਾਂ ਨੀਚੇ ਨਹੀਂ ਆ ਜਾਣਾ, ਉੱਤੋਂ ਹਟੂ ਤਾਂ ਇਹਦੇ ਨਾਲ ਖੇਡਣ ਲੱਗ ਜਾਣਾ, ਸਾਰੇ ਘਰ ਦੇ ਵਿੱਚ ਖਲਾਰਾ ਪਾ ਦੇਣਾ। ਮਾੜੇ ਜਿਹੇ ਬਾਹਰ ਨਿਕਲ ਜੇ, ਹੁਣ ਦੇਖੇ ਬਾਹਰ ਜਾਊਗੀ, ਉਹ ਨਿੱਕੀ ਜਿਹੀ ਟਿੱਡੀ ਵੀ ਨੇ ਮਗਰ ਉੱਡ ਜਾਣਾ, ਵੀ ਚਾਹੇ ਕੋਈ ਕੁੱਤਾ ਕੋਈ ਆ ਕੇ ਇਹਨੂੰ ਮੂੰਹ 'ਚ ਪਾ ਕੇ ਲੈ ਜੇ, ਬਿਲਕੁਲ ਨਹੀਂ ਪਰਵਾਹ ਕਰਦੀ ਹੈ ਇੱਕ ਪਰਸੈਂਟ ਵੀ। ਚੱਲ ਨਹੀਂ ਅੰਦਰ, ਛਿੱਤਰ ਪੈਣੇ ਤੇਰੇ। ਚਾਹੇ ਡੱਕਾ ਮੂੰਹ 'ਚ ਵੱਜੇ, ਚਾਹੇ ਕੋਈ ਇੱਥੇ ਆ ਕੇ ਸੱਪ ਸੁਲਟਾ ਹੋ ਜੇ, ਬਿਲਕੁਲ ਨਹੀਂ ਡਰਦੀ ਹੈਗੀ। ਜਦੋਂ ਇਹਨੂੰ ਫੜੋ ਤਾਂ ਮੂਹਰੇ ਉੱਡ ਲੂਗੀ। ਆ ਦੇਖ ਜਾਂਦੀ ਹੈ ਇੱਥੇ, ਚੱਲ ਚੱਲ ਚੱਲ, ਚੱਪਲੀ ਖਾਣੀ ਨੇ ਛਿੱਤਰ, ਬਿਲਕੁਲ ਨਹੀਂ ਡਰਦੀ। ਹਾਂ, ਮੈਂ ਲਾਡ ਕਰਦਾ ਵੀ ਤਾਂ ਕਰਕੇ ਮੂਹਰੇ ਉੱਡੀ ਫਿਰਦੀ ਹੈਗੀ। ਇੱਥੇ ਲੋਹਾ ਖਾਈ ਚੱਲੂਗੀ। ਮੱਝਾਂ ਨਾਲ ਇਹਨਾਂ ਦਾ ਪਤਾ ਨਹੀਂ ਕੀ ਵੈਰ ਹੈਗਾ। ਹਰਾ ਪਾਇਆ ਹੁੰਦਾ ਸਾਰਾ ਖੰਡਾ ਦੇਣਾ ਵੀ ਉਹਨਾਂ ਨੂੰ ਕਿਉਂ ਪਾਉਣੇ ਹੋ ਤੇ ਸਾਨੂੰ ਕਿਉਂ ਨਹੀਂ ਪਾਉਂਦੇ, ਵੀ ਉਹ ਕਾਲੀਆਂ ਨੇ ਕਿ ਅਸੀਂ ਚਿੱਟੀਆਂ ਕੀ। ਦੇਖ ਉਹਨਾਂ ਦਾ ਵੈਰ ਪਤਾ ਇਹਨਾਂ ਦਾ ਕਿਹੜਾ, ਸਾਰਾ ਖੰਡਾ ਦੇਣਾ ਵੀ ਨਾਲੇ ਇਹਨੂੰ ਇੰਨੀਆਂ ਚੀਜ਼ਾਂ ਪਾਈ ਦੀਆਂ ਨੇ, ਬਿਲਕੁਲ ਨਹੀਂ ਖਾਂਦੀ ਹੈਗੀ। ਹੁਣ ਇਹ ਦੇਖੀ ਗਵਾਂਢੀਆਂ ਦੀ ਨੂਰੀ ਹੈਗੀ, ਮੀਂਹ ਪਿਆ ਹੋਇਆ ਹੈਗਾ, ਠੀਕ ਆ। ਇਹ ਹੈਗੀ ਚੰਬਲੀ ਫਿਰਦੀ ਹੈ ਮੀਂਹ ਦੇ ਵਿੱਚ, ਇਹ ਨਹੀਂ ਦੇਖਣਾ ਵੀ ਗਿੱਲਾ ਅਸੀਂ ਲਿਬੜਾਂਗੇ ਨਾ, ਛਿੱਤਰ ਪੈਣੇ ਨਾ, ਕੋਈ ਫਿਕਰ ਨਹੀਂ। ਚਾਹੇ ਕੰਧ 'ਚ ਵੱਜਦੀਆਂ ਨੇ ਭੱਜੀਆਂ ਭੱਜੀਆਂ, ਕੋਈ ਕਾਹ 'ਚ ਵੱਜਦੀ ਹੈ, ਇਹਦਾ ਇਹਦਾ ਹਰੇ ਦੀ ਵੈਰੀ ਨੇ ਦੋਨੇ, ਬਸ ਮੱਝਾਂ ਦਾ ਵੈਰੀ ਨੇ। ਉਹਨਾਂ ਨੂੰ ਤਾਂ ਇਹਨਾਂ ਨੇ ਖੰਡਾਈ ਦੇਣਾ ਵੀ ਕਿਉਂ ਲਿਆਉਣੇ, ਕਿਉਂ ਸੇਵਾ ਕਰਦੇ ਹੋ, ਨਹੀਂ ਸਾਡੀ ਕਿਉਂ ਨਹੀਂ ਕਰਦੇ ਹੈਗੇ।
ਮੀਂਹ ਪਿਆ ਹੋਇਆ ਹੈਗਾ, ਸਾਰਾ ਥਾਂ ਗਿੱਲਾ ਹੋਇਆ ਹੋਇਆ ਹੈਗਾ। ਆਹ ਮਾਂ ਦੀ ਧੀ ਜਦੋਂ ਦੀ ਆਈ ਹੈ, ਬਸ ਆਹ ਇੱਕ ਨੂਰੀ ਹੈ ਸਾਡੇ ਗੁਆਂਢੀ ਜਰਮਨ ਦਾ ਕੀ, ਉਹਦੇ ਵਿੱਚ ਦੇਖੀ ਜਾਓ, ਉਹਦੇ ਪੰਗਾ ਲੈ ਆਪਦਾ ਸਰੀਰ ਨਹੀਂ ਦੇ ਦਿਆ। ਤੁਹਾਨੂੰ ਮੈਂ ਦਿਖਾਉਣਾ, ਉਹ ਸਾਹਮਣੇ ਬੈਠੀ ਹੁੰਦੀ, ਕਈ ਵਾਰ ਇੱਥੋਂ ਨਜ਼ਰ ਆਉਂਦੀ ਹੈਗੀ। ਇਹਨੇ ਸਾਹ ਸੁਕਾ ਦੇਣੇ, ਲੱਕਾਂ ਮਰਿਆ ਪਿਆ ਹੈਗਾ ਇਹਦਾ। ਟਿੱਡੀ ਜਿਹੀ ਇਹ ਵੀ ਉਹਦੇ ਮਗਰ ਲੱਗ ਜਾਂਦੀ ਹੈਗੀ, ਜਿਵੇਂ ਉਹ ਕਰਦੀ ਉਵੇਂ ਬੱਠਲ ਵਰਗੀ ਕਰਦੀ ਕਿ ਚੱਕ ਕੇ ਸਿਰ 'ਚ ਬੱਠਲ ਮਾਰੂ, ਪਰੇ ਹੋ ਜਾ ਇੱਥੋਂ। ਆਹ ਦੇਖ, ਚੱਲ ਚੱਲ ਚੱਲ, ਭੋਰਾ ਨਹੀਂ ਟਿਕਦੀ ਹੈਗੀ, ਜਾਨ ਪ੍ਰਾਣ ਹੈ ਨਹੀਂ ਗਿਆ। ਗੋਹਾ ਗੋਹੇ ਨੂੰ ਭੌਂਕੇਗੀ, ਫਿਰ ਗੋਹੇ ਤੋਂ ਡਰੇ ਇਹਨੇ। ਦੇਖ ਆ ਦੇਖਿਓ, ਡਰੂ ਇਹ ਤੋਂ ਗੋਹੇ ਤੋਂ ਮਾੜਾ ਪਤਾ ਨੀ ਕੀ ਚੀਜ਼ ਹੈ, ਨਾਲੇ ਡਰਦੀ ਹੈ, ਨਾਲੇ ਮਾੜਾ ਡਰਾ ਦੇ। ਆ ਹੁਣ ਇਹ ਨੀਚੋਂ ਹਟੀ ਕੋਠੇ ਤੇ ਗਈ, ਨੀਚੇ ਦਿਖੀ ਨਹੀਂ ਨਾ। ਹੁਣ ਇਹਨੇ ਕੋਠੇ ਤੇ ਚੜ੍ਹ ਜਾਣਾ, ਕੋਠੇ ਤੇ ਜਾ ਕੇ ਜਿਉਂ ਚਾਹੇ ਐਂ ਜਾਊਗੀ ਸੌ ਦੀ ਸਪੀਡ ਤੇ, ਬ੍ਰੇਕ ਕਿਹੜੇ ਹਿਸਾਬ ਨਾਲ ਲਾਊ, ਚਾਹੇ ਥੱਲੇ ਡਿੱਗ ਪਿਆ, ਦੇਖੀ ਹੋ ਗਈ, ਚਾਹੇ ਥੱਲੇ ਜਾ ਕੇ ਡਿੱਗ ਪਏ, ਬਿਲਕੁਲ ਨਹੀਂ ਡਰਦੀ ਹੈਗੀ। ਪਰ ਆਹ ਨਿੱਕੀ ਜਿਹੀ ਆ, ਇਹਨੂੰ ਇਹ ਨਹੀਂ ਪਤਾ ਹੈਗਾ ਵੀ ਮੇਰੇ 'ਚ ਜਾਨ ਹੈ ਨਹੀਂ, ਪ੍ਰਾਣ ਹੈ ਨਹੀਂ। ਜਦੋਂ ਉਹਨੇ ਕੋਠੇ 'ਤੇ ਲੱਗੇ ਚੀਕੋ, ਮੈਨੂੰ ਵੀ ਲੈ ਕੇ ਜਾਓ, ਲੈ ਕੇ ਜਾਓ। ਲੈ ਕੇ ਪਤਾ ਨਹੀਂ ਉੱਪਰ ਕੀ ਕਰਨਾ ਇਹਨੇ, ਕੀ ਡਿੱਗ ਵੀ ਸੱਟ ਵੱਜੀ ਨਾ, ਬਿਲਕੁਲ ਨਹੀਂ ਡਰਦੀ ਹੈਗੀ। ਇਹਨੇ ਚੀਕੀ ਜਾਣਾ, ਆਇਆ ਆਇਆ ਥੱਲੇ। ਹੁਣ ਥੱਕ ਗਈ, ਸਾਰਾ ਇਹਨੇ ਘੁੰਮ ਲਿਆ ਫਿਰ ਲਿਆ, ਹੁਣ ਇੱਥੇ ਆਰਾਮ ਕਰੂਗੀ। ਬਿਲਕੁਲ ਬਹਿ ਕੇ ਇਹਨੇ ਇੱਥੇ ਆਰਾਮ ਕਰ ਲੈਣਾ ਗਾ। ਦੇਖੀ ਹੁਣ ਮਿੱਟੀ ਪੱਟੂਗੀ ਇਹਨੇ, ਜਿਉਂ ਮਿੱਟੀ ਪੱਟਣ ਲੱਗਣੀ ਹੈਗੀ, ਹਟਣਾ ਨਹੀਂ ਹੈਗਾ। ਇਹਨੇ ਸਾਰਾ ਦੇਖੂਗੀ ਮਿੱਟੀ ਕਿੱਥੇ ਪਈ, ਕਿੱਥੇ ਨਹੀਂ ਪਈ ਹੈਗੀ, ਹੈ ਨਾ। ਇਹਨੇ ਆਰਾਮ ਨਾਲ ਉੱਥੇ ਬੈਠੇ ਨੇ ਪੱਟੀ ਜਾਣਾ। ਫਿਰ ਆਰਾਮ ਨਾਲ ਜਦੋਂ ਆਏ ਦੇਖ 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 ਕਿਵੇਂ ਮਾਰਦੀ ਹੈ ਪਾਂਚੇ, ਲੱਗੀ ਪਈ ਹੈ ਪਾਂਚੇ ਮਾਰਨ ਮਿੱਟੀ। ਹੁਣ ਆਰਾਮ ਨਾਲ, ਮਿੱਟੀ ਠੰਡਾ ਥਾਂ ਹੋ ਗਿਆ, ਹੁਣ ਥੱਕ ਗਈ। ਉੱਥੇ ਮੈਡਮ ਜੀ ਆਰਾਮ ਕਰਨਗੇ। ਚਲੋ ਵੀ ਆਰਾਮ ਫਰਮਾ ਰਹੇ ਨੇ। ਹੁਣ ਇਹਨਾਂ ਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਦਾਂ ਮਸਤੀ ਚੱਲਦੀ ਰਹਿੰਦੀ ਆ। ਫਿਰ ਜਦੋਂ ਐਂ ਪੈ ਜਾਣਾ, ਸੌਂ ਜਾਣਾ, ਫਿਰ ਕੋਈ ਫਿਕਰ ਨਹੀਂ, ਕੋਈ ਟੈਨਸ਼ਨ ਨਹੀਂ ਹੈਗੀ, ਆਰਾਮ ਨਾਲ ਇਹਨੇ ਸੌਂ ਜਾਣਾ ਹੁਣ। ਚਲੋ ਵੀ ਆਹ ਕੰਮ ਇਹਨਾਂ ਦਾ। ਜਾਂਦੇ ਜਾਂਦੇ ਸਾਡੇ ਸਵੀਟ ਜਿੰਮੀ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਦੇਖੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਲਈ ਕਿਤੇ ਰੋਜ਼ ਇਹਨਾਂ ਦੀ ਲੈ ਕੇ ਆਇਆ ਕਰਾਂਗੇ ਤੇ ਜਾਂਦੇ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ।